ਉਹਨਾਂ ਨੂੰ ਚੰਗਾ ਕਰਾਂਗਾ। ਮੈਂ ਮੁੜਿਆ, ਤਾਈਓ ਪਰਮੇਸ਼ਰ ਨੇ ਮੈਨੂੰ ਚੰਗਾ ਕੀਤਾ। ਹਾਲੇਲੂਇਆ। ਉਹਨੇ ਸਾਡੇ ਜੀਵਨ 'ਚ ਭਲਾਈਆਂ ਕੀਤੀਆਂ, ਫੇਰ ਹੀ ਅਸੀਂ ਆਪਣੇ ਗਲਤ ਨਸ਼ਿਆਂ ਤੋਂ ਮੁੜਿਆ, ਆਪਣੀਆਂ ਜਿਹੜੀਆਂ ਚੋਰੀਆਂ ਚਕਾਰੀਆਂ ਕਰਦਾ ਹਾਂ ਉਹਦੇ ਤੋਂ ਮੁੜਿਆ, ਜਿਹੜਾ ਲੋਕਾਂ ਦੀ ਅਣਆਗਿਆਕਾਰੀ ਕਰਦਾ ਸੀ ਉਹ ਤੋਂ ਮੁੜਿਆ, ਸਾਰੇ ਆਪਣੇ ਗਲਤ ਕੰਮਾਂ ਤੋਂ ਮੁੜਿਆ, ਫੇਰ ਹੀ ਪਰਮੇਸ਼ਵਰ ਦੇ ਵੱਲ ਮੁੜਿਆ ਤੇ ਫੇਰ ਹੀ ਉਹਨੇ ਚੰਗਾ ਕੀਤਾ। ਹਾਲੇਲੂਇਆ। ਅੱਗੇ ਇਕਤਾਲੀ ਆਇਤ ਵਿੱਚ ਲਿਖਿਆ ਹੈ, यशायाह ने ये बातें इसलिए कही कि उसने उसकी महिमा देखी थी। ਕਿਹੜੀ ਗੱਲੋਂ ਅਸੀਂ ਇਹ ਗੱਲਾਂ ਕਰਦੇ ਪਏ ਹਾਂ? ਕਿਉਂ ਅਸੀਂ ਆਹ ਵਾਲੀਆਂ ਗੱਲਾਂ ਸਵੇਰੇ ਸਵੇਰੇ ਕਰਨ ਲੱਗ ਪੈਂਦੇ ਹਾਂ? ਸਾਰਿਆਂ ਨੂੰ ਜੈ ਮਸੀਹ ਦੀ, ਪ੍ਰਭੂ ਨੇ ਮੈਨੂੰ ਅੱਜ ਦਾ ਦਿਨ ਦਿਖਾਇਆ, ਕਿਉਂਕਿ ਅਸੀਂ ਉਹਦੀ ਕਿਰਪਾ ਵੇਖੀ ਏ। ਜਿੱਥੇ ਸਾਡੇ ਭੈਣ ਭਰਾ, ਮਾਂ-ਬਾਪ, ਰਿਸ਼ਤੇਦਾਰ ਸਾਥ ਛੱਡ ਗਏ ਨਾ, ਉਸ ਜਗ੍ਹਾ ਤੇ ਉਸ ਪਰਮੇਸ਼ਵਰ ਨੇ ਆ ਕੇ ਸਾਡੀ।